ਬਾਬਿਓ ਫ਼ਤਿਹਗੜ੍ਹ ਸਾਹਿਬ ਸਰਹਿੰਦ ਸਭਾ ਤੇ ਚੱਲੇ ਆ ਬਾਬਿਓ, ਪਹੁੰਚ ਰਹੇ ਆ, ਪਹੁੰਚ ਗਏ ਆ। ਤੇ ਬੱਸ ਹੀ ਆਏ ਸੀ ਬਾਬਿਓ, ਤੇ ਨਾਲ ਐਕਤੀ ਐਕਤੀ ਆਪਣੇ ਨਾਲ ਭੀਮਾ ਵਾ।
ਜਾਮ ਬਹੁਤ ਲੱਗਿਆ, ਜਾਮ ਬਹੁਤ ਲੱਗਿਆ ਹੋਇਆ ਵਾ।
ਜਾਮ ਬਾਬਿਓ ਤੁਹਾਨੂੰ ਦਿਖਾਉਂਦੇ ਆ ਜਾਮ ਵੀ, ਤੇ ਚੱਲਦੇ ਚੱਲੇ ਆ ਆਪਾਂ ਅੱਗੇ ਅੱਗੇ, ਜਾਮ ਦਿਖਾਉਂਦੇ ਆ ਜਾਮ ਤੇ ਭੀਮਾ।
ਆ ਪਹਿਲਾਂ ਪੁਲਿਸ ਵਾਲੇ ਬਹੁਤ ਲੱਗਾ।
ਤੇ ਆਹ ਦੇਖੋ ਜਾਮ ਤੁਹਾਨੂੰ ਦਿਖਾਉਣਾ ਮੈਂ, ਪੈਦਲ ਯਾਤਰਾ ਜਾਂਦੇ ਹੋਏ ਤੇ ਸੰਗਤ ਜਾਂਦੀ ਹੋਈ ਪੈਦਲ ਤੇ ਅੱਗੇ ਅੱਗੇ। ਤੇ ਬਾਬਿਓ ਮੋਟਰਸਾਈਕਲਾਂ ਤੇ ਵੀ ਮੁੰਡੇ ਆ ਰਹੇ ਨੇ, ਗੱਭਰੂ ਨੌਜਵਾਨ। ਤੇ ਤੇ ਅੱਗੇ ਅੱਗੇ ਤੈਨੂੰ ਦਿਖਾਈ ਜਾਂਦੇ ਆ ਆਪਾਂ। ਇੱਧਰ ਮੁੰਡੇ ਖੜੇ ਨੇ ਸੁਸਾਇਟੀ ਵਾਲੇ ਸੇਵਾਦਾਰ ਤੇ ਪੈਦਲ ਯਾਤਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੋਟੀ ਕੋਟੀ ਪ੍ਰਣਾਮ ਸ਼ਹੀਦਾਂ ਨੂੰ। ਤੇ ਬਾਬਿਓ
ਚੱਲ ਰਹੇ ਆ ਤੇ ਚਾਰ ਸਾਹਿਬਜ਼ਾਦਿਆਂ ਦਾ ਨਾਂ ਕੀ ਸੀ?
ਤੇ ਆਪਾਂ ਪੈਦਲ ਯਾਤਰਾ ਆਪਾਂ ਵੀ ਕਰ ਰਹੇ ਹਾਂ ਰਾਤ ਦੀ ਤੇ ਰਾਤ ਦੀ। ਤੇ ਬਾਬਿਓ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ, ਜਾਮ ਬਾਹਲਾ ਵਾ, ਅੱਗੇ ਹੋਰ ਵੀ ਜਾਮ ਆ। ਤੇ ਤੇ ਬਾਬਿਓ ਲੰਗਰ ਬਹੁਤ ਲੱਗੇ ਹੋਏ ਨੇ ਰਾਹ 'ਚ, ਤੇ ਸਾਰੇ ਸ਼ਰਧਾਲੂ ਜਿੰਨੇ ਵੀ ਨੌਜਵਾਨ ਸਵਾ ਨੌਜਵਾਨ ਮੁੰਡੇ ਪਹੁੰਚ ਰਹੇ ਨੇ ਅੱਗੇ ਅੱਗੇ। ਆ ਮੁੰਡੇ ਵੀ ਤੁਰਦੇ ਇੱਧਰੋਂ, ਟਰਾਲੀਆਂ ਟਰਾਲੀਆਂ ਤੇ ਕੋਈ ਗੱਡੀਆਂ ਤੇ ਝੰਡੇ ਲਾ ਕੇ ਬਾਬੇ ਉਹ ਆ ਰਹੇ ਨੇ। ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ।
ਆ ਦੇਖੋ ਕਿੰਨੇ ਬੰਦਿਆਂ ਨੇ ਤਾਂ ਅੱਗ ਸੇਕਣੀ ਪੈ ਗਈ ਆ।
ਹਾਂ, ਸਤਿ ਸ੍ਰੀ ਅਕਾਲ ਅਕਾਲ। ਤੇ ਬਾਬਿਓ ਇੱਧਰ ਲੰਗਰ ਚੱਲ ਰਿਹਾ, ਸਾਰੇ ਸ਼ਰਧਾਲੂ ਖਾ ਰਹੇ ਆ।
ਸਾਰੇ ਸ਼ਰਧਾਲੂ ਨੇ, ਕੋਈ ਨਸ਼ਾ ਨਹੀਂ, ਕੋਈ ਨਹੀਂ ਆਹ ਦੇਖੋ ਵੀਰੇ।
ਹਾਂ।
ਆਜੋ ਵਾਹਿਗੁਰੂ ਜੀ, ਆਜੋ ਸਾਧ ਸੰਗਤ ਜੀ, ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਆਜੋ ਵਾਹਿਗੁਰੂ ਜੀ, ਆਜੋ ਮਾਤਾ ਜੀ, ਗਰਮਾ ਗਰਮ ਬਦਾਮਾਂ ਵਾਲੀ ਖੀਰ ਜੀ। ਆਜੋ ਆਜੋ ਜੀ, ਗਰਮਾ ਗਰਮ ਤੰਦੂਰੀ ਪ੍ਰਸ਼ਾਦੇ।
ਬਾਬਾ ਬਾਬਾ ਜੀ ਦੇ ਦੀਵਾਨ ਭਾਈ ਸਾਹਿਬ ਦੇ, ਭਾਈ ਰਣਜੀਤ ਸਿੰਘ ਖਾਲਸਾ ਤੇ
ਅੱਜ ਸਾਰੀ ਰਾਤ ਛੱਬੀ ਦੀ, ਬਾਰਾਂ ਪੋਹ ਦੀ ਲੱਗੀ ਤੇ ਮਾਤਾ ਜੀ ਏਦਾਂ
ਤੇ ਭਾਈ ਸਾਹਿਬ ਜੀ ਦੇ ਦੀਵਾਨ ਲੱਗੇ ਹੋਏ ਆ ਅੱਗੇ, ਤੇ ਇੱਧਰ ਐਲ ਸੀ ਡੀ ਲਾਈ ਹੋਈ ਆ।
ਘੁੱਟ ਕੇ ਨਾਲ ਇਹੀ ਸਾਰੀ ਰਾਤ ਸਮਝਾਉਂਦੇ ਸਾਰਾ ਇਤਿਹਾਸ ਜੋ ਬਚਪਨ ਤੋਂ ਸੁਣਾਇਆ ਸੀ ਦੁਹਰਾਇਆ।
ਤੇ ਪੱਚੀ ਛੱਬੀ, ਅੱਜ ਬਾਬੇ ਛੱਬੀ ਤਰੀਕ ਆ, ਬਾਰਾਂ ਪੋਹ, ਕੱਲ ਤੇਰਾਂ ਪੋਹ, ਅੱਜ ਬਾਰਾਂ ਪੋਹ, ਕੱਲ ਤੇਰਾਂ ਪੋਹ ਬਾਬਿਓ। ਤੇ ਆਹ ਦੇਖ ਲਓ, ਜਾਮ ਵੀ ਬਹੁਤ ਨੇ, ਰੋਡ ਰੋਡ ਜਾਮ ਹੋਇਆ ਪਿਆ ਪੂਰਾ। ਤੇ ਆਪਾਂ ਵੀ ਪੈਦਲ ਪੈਦਲ ਚੱਲੀ ਜਾਂਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਤੇ ਆ ਬਾਬੇ ਉਹ ਟਰੈਕਟਰ ਦੇਖੋ, ਮੁੰਡੇ ਸ਼ੌਂਕ ਨਾਲ ਲੈ ਕੇ ਆਉਂਦੇ ਨੇ ਟਰੈਕਟਰ। ਆ ਜਾ ਓਏ, ਆ ਜਾ, ਆ ਜਾ, ਜਲਦੀ ਆ ਜਾ।
ਕੋਈ ਬਲੌਗ ਬਣਾਉਂਦੇ ਹੋਏ ਆ ਰਹੇ ਹਾਂ, ਟੈਨਸ਼ਨ ਨਾ ਲੈ, ਸਾਡਾ ਹੀ ਬਲੌਗ ਚਾਲੂ ਹੈ, ਜਾਈ
ਅੱਗੇ ਤੱਕ ਦੇਖੋ ਬਾਬੇ, ਜਾਮ ਬਹੁਤ ਅੱਗੇ।
ਆ ਬਾਬੇ ਜਾ ਨਾ ਜਾ।
ਦੇਖ ਲਓ, ਪੈਦਲ ਯਾਤਰਾ ਕਰ ਰਹੇ ਆ ਆਪਾਂ ਵੀ। ਤੇ ਇੱਧਰ ਦੇਖੋ, ਤੇ ਬਾਬੇ ਸਫਾਈ ਹੋ ਰਹੀ ਆ, ਸਵੇਰੇ ਨਗਰ ਕੀਰਤਨ ਆ, ਜਿਵੇਂ ਤੇਰਾਂ ਪੋਹ ਕੱਲ੍ਹ ਨੂੰ, ਤੇ ਨਗਰ ਕੀਰਤਨ ਨਿਕਲਣਾ, ਸਫਾਈ ਹੋ ਰਹੀ ਆ ਰਾਤੀ। ਤੇ ਅਕਾਲ ਅਕਾਲ ਅਕਾਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਆਪਾਂ ਪੈਦਲ ਯਾਤਰਾ ਕਰ ਰਹੇ ਆ, ਪਿੱਛੇ ਪਿੱਛੇ ਹੋਈ ਚੱਲ ਤੇ ਤੇਜ। ਅੰਬਾਲੇ ਵਾਲੇ ਭਰਾ ਮਿਲੇ ਨੇ ਤੇ ਆਪਾਂ ਪੱਗ ਬਣਾ ਲਈ ਆ। ਚਾਰ ਵੱਜ ਗਏ ਨੇ, ਸਾਢੇ ਚਾਰ ਸੱਚ ਹੋ ਗਏ ਨੇ। ਤੇ ਵਿਸ਼ਾਲ ਮਿਲਿਆ ਸੀ ਰਾਤੀ ਮੈਨੂੰ, ਹੈ ਅਮਨ, ਅਮਨ ਵਿਸ਼ਾਲ ਤਾਂ ਆਇਆ ਨਹੀਂ ਹੈ ਨਾ, ਅਮਨ ਮਿਲਿਆ ਤੇ ਕਹਿੰਦਾ ਮੈਂ ਆਇਆ ਹੋਇਆ ਪਤੰਦਰਾ, ਤੂੰ ਆ ਜਾ, ਕਿੱਥੇ ਆ ਹਨਾ।
ਅਮਨ। ਵਿਸ਼ਾਲ ਤਾਂ ਆਇਆ ਨਹੀਂ। ਹਾਂ,
ਤੇ ਤੁਸੀਂ ਤਾਂ ਟੇਕ ਲਿਆ ਮੱਥਾ ਨਾ, ਤੇ ਅਸੀਂ ਜਾਣਾ ਬਾਬਿਓ ਤੇ ਟੇਕਣ ਹਜੇ।
ਬਿਲਕੁਲ। ਦੇਖ ਲਿਆ। ਹਾਂਜੀ
ਇਹਨਾਂ ਨੇ ਤਾਂ ਰਾਤ- ਰਾਤੀ ਟੇਕ ਲਿਆ ਨਾ।
ਹਾਂਜੀ ਹਾਂਜੀ।
ਚਲੋ ਠੀਕ ਆ ਬਾਬਿਓ, ਓਕੇ, ਮਿਲਦੇ ਆ। ਸਰੋਵਰ ਚ ਆ ਫ਼ਤਿਹਗੜ੍ਹ ਸਾਹਿਬ। ਭੀਮੇ। ਤੇ ਮੈਂ ਦੂਜੀ ਵਾਰੀ ਆ ਗਿਆ ਤੇ ਟਰਾਲੀ ਲੈ ਕੇ ਆਇਆ ਸ਼ੇਰਪੁਰ ਤੋਂ, ਸ਼ੇਰਪੁਰ ਕਲਾਂ ਲੁਧਿਆਣਾ ਬਾਬਿਓ।
ਹਾਂ, ਬਾਕੀ ਉਹ ਸੰਯੋਗ ਉਧਰ
ਤੇ ਬਾਕੀ ਸਾਡੇ
ਸੰਗਤ ਆਈ ਆ ਸੰਗਤ।
ਸੰਗਤ ਕਾਕਾ ਜੀ, ਕਾਕਾ ਹੀ ਆਏ ਨੇ।
ਕਾ- ਕਾਕਾ ਜੀ
ਦੋ ਸਾਲ ਦੇ ਜਵਾਕ ਨਾਲੇ ਵੀ ਕਹਿੰਦੇ ਨੇ।
ਆ ਬੈਠੀ ਹੁਣੀ।
ਗਾਲ ਗੂਲ ਨਾ ਕੱਢਿਆ
ਨਹੀਂ।
ਤੇ
ਕਾਕਾ ਪ੍ਰਧਾਨ।
ਕਾਕਾ ਪ੍ਰਧਾਨ ਐਮਐਲਏ।
ਬਾਬਿਓ ਆਪਾਂ ਟੋਡਰ ਮੱਲ ਦੀ ਹਵੇਲੀ 'ਚ ਜਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਟੋਡਰ ਮੱਲ ਦੀ।
ਜਿਹਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ ਟੋਡਰ ਮੱਲ।
ਆਹੋ ਆਹੋ, ਸੁਣ ਰਹੇ ਆ ਤੇਰੀ ਪੂਰੀ।
ਨਾਲ ਬੱਟੀ ਰਹੂਗਾ।
ਲਓ ਜੀ ਬਾਬਿਓ, ਆਇਆ ਤੂੰ ਆ।
ਬੋਲੋ ਜੀ।
ਚੈਨਲ ਜਾਣਾ। ਬੋਲ ਥੋੜਾ, ਚੈਨਲ 'ਚ ਜਾਣਾ, ਬੋਲੋ ਥੋੜਾ ਜਿਹਾ।
ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਅੱਜ ਆਏ ਆ ਫਤਿਹਗੜ੍ਹ ਸਾਹਿਬ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਫਤਿਹਗੜ੍ਹ ਸਾਹਿਬ ਆ ਕੇ ਮੱਥਾ ਮੁੱਠਾ ਟੇਕ ਲਿਆ ਜੀ ਸਾਰਿਆਂ ਨੇ, ਤੇ ਸਾਰੀਆਂ ਸੰਗਤਾਂ ਨੇ ਮੱਥਾ ਟੇਕ ਚੁੱਕੇ ਆ। ਤੇ ਸਾਡੇ ਭਾਈ ਕੋ ਕਹਿਣਾ ਚਾਹੁੰਦੇ ਆ। ਹਾਂਜੀ ਭਾਈ।
ਅੱਜ ਸਾਰੇ ਪਾਸੇ ਮੱਥਾ ਟੇਕ ਲਿਆ ਗੁਰੂ ਸਾਹਿਬ ਦੇ। ਸਾਡੇ ਸੰਯੋਗ ਵੀਰ ਸਾਰੇ ਆਏ ਹੋਏ ਨੇ। ਹੁਣ ਚੱਲੇ ਆਪਾਂ ਬਾਈ ਕਿਹੜੀ ਜਗ੍ਹਾ?
ਕਿਹੜੀ ਟੋਟਲ ਟੋਟਲ ਓਏ ਟੋਟ
ਆਇਆ ਕਿੱਥੇ ਆ ਤੂੰ? ਆਇਆ ਕਿੱਥੇ ਆ?
ਬਾਈ ਜੀ ਦੇਖ ਲਓ, ਬਹੁਤ ਧੁੰਦ ਆ ਅੱਗੇ, ਤੇ ਧੁੰਦ ਤੁਹਾਨੂੰ ਦਿਖਾ ਰਹੇ ਆ ਆਪਾਂ, ਇੰਨੀ ਧੁੰਦ ਪਈ ਹੋਈ ਆ। ਤੇ ਦਿਖਾਉਂਦੇ ਆ ਹਵੇਲੀ ਟੋਡਰ ਮੱਲ ਦੀ, ਤੇ ਜਿਨ੍ਹਾਂ ਨੇ ਸੰਸਕਾਰ ਕੀਤਾ ਸੀਗਾ ਛੋਟੇ ਸਾਹਿਬਜ਼ਾਦਿਆਂ ਦਾ, ਜਗ੍ਹਾ ਖਰੀਦੀ ਸੀ ਉਹਨਾਂ ਨੇ। ਤੁਹਾਨੂੰ ਦਿਖਾਉਂਦੇ ਆ ਸਾਰੀ ਵੀਡੀਓ ਰਾਹੀਂ। ਆ ਜੈਲਦਾਰ ਜੈਲਦਾਰ ਜਾ ਰਿਹਾ ਬਾਬਿਓ ਬਲੌਕਰ ਦਾ।
ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਪੈ ਰਹੀ ਹੈ ਇਸ ਟਾਈਮ। ਇਸ ਟਾਈਮ ਕਿੰਨੀ ਧੁੰਦ ਪੈ ਰਹੀ ਆ, ਨਾ ਬੰਦਾ ਦਿੰਦਾ ਬੰਦੇ ਕੁਛ ਨਹੀਂ ਦਿੰਦਾ ਜੀ। ਤੁਸੀਂ ਦੇਖ ਸਕਦੇ ਹੋ, ਕੁਛ ਵੀ ਨਹੀਂ ਦਿੰਦਾ।
ਆਹ ਦੇਖ ਲਓ, ਆਹ ਦੇਖੋ ਧੁੰਦ ਬਹੁਤ ਪੈ ਰਹੀ ਆ।
ਦੇਖੋ,
ਉਹ ਗੱਡੀ ਆ ਰਹੀ ਆ, ਉਹ ਦੇਖੋ
ਬਹੁਤ ਧੁੰਦ ਹੈ ਜੀ, ਬਹੁਤ ਧੁੰਦ ਆ। ਦੇਖੋ, ਬੱਸ ਵੀ ਨਹੀਂ ਦੀਦੀ, ਗੱਡੀ ਹੈ।
ਗੱਡੀ ਆ, ਇਹ ਗੱਡੀ। ਆਹ ਦੇਖ ਗੱਡੀ ਆ।
ਚਲੋ
ਤੇ ਗਾਇਸ ਮੁੰਡੇ ਪਿੱਛੇ ਨੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਲੋ ਜੀ ਬਾਬਿਓ, ਤੇ ਆਪਾਂ ਟੋਡਰ ਮੱਲ ਦੀ ਚੱਲੇ ਆ ਅੰਦਰ ਹਵੇਲੀ 'ਚ, ਤੇ ਲਓ ਜੀ ਤੁਹਾਨੂੰ ਦਿਖਾਉਨੇ ਆ ਅੰਦਰ।
ਆ ਮੱਥਾ ਟੇਕ ਰਹੀ ਆ। ਆ ਟੋਟ ਨੇ ਜਗ੍ਹਾ ਮੇਰੀ ਘੇਰੀ ਨਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਹਵੇਲੀ ਤੇ ਚੱਲਦੀ ਆ, ਅੱਗ ਚੱਲਦੀ ਆ ਹਵੇਲੀ ਗਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ ਟੋਡਰ ਮੱਲ ਦੀ ਹਵੇਲੀ,
ਬੰਦ ਕੀਤਾ ਹੋਇਆ।
ਕਿੰਨੀ ਸੰਗਤ ਆਈ ਹੈ ਦੇਖ ਲਓ ਬਾਬਿਓ।
ਬੇਟੀ ਲਾ ਫਿਰ ਜਗਾਰਾ।
ਗੋਦਾਵਰੀ ਇਹਨਾਂ ਨੇ ਲਾਇਆ ਨਾ ਸਮਾਨ ਨੂੰ ਬਣਾਉਣਾ।
ਸਤਿ ਸ੍ਰੀ ਅਕਾਲ।
ਸੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬੇ ਆਪਾਂ ਟੋਡਰਮਲ ਦੀ ਹਵੇਲੀ ਦੇਖ ਕੇ ਵਾਪਸ ਜਾ ਰਹੇ ਹਾਂ ਤੇ ਆਪਣਾ ਭਰਾ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਬਾਬਿਓ ਆਪਾਂ ਜਾ ਰਹੇ ਹਾਂ ਇੱਧਰ ਨੂੰ ਤੇ ਕਾਕੇ ਕਾਕੇ ਦਾ ਕਾਕੇ ਦਾ ਬਣਿਆ ਹੋਇਆ ਇੱਥੇ ਅਮਰੀਕਾ, ਇੱਥੇ ਕੈਨੇਡਾ, ਕਾਕੇ ਦਾ ਬਣਿਆ ਹੋਇਆ।
ਮੈਂ ਕਹਿੰਦਾ ਪੈਸੇ ਮਿਲ ਕੇ ਲੈ ਕੇ ਚੱਲ ਪਾਣਾ ਪਾ
ਆਪਣੀ ਟਰਾਲੀ ਖੜੀ ਆ ਤੇ ਕੱਲ ਲੈ ਕੇ ਆਏ ਆ। ਹੁਣ ਮੱਥਾ ਟੇਕ ਲਿਆ ਸਾਰਿਆਂ ਨੇ ਤੇ ਹੁਣ ਸਮਾਨ ਸਮੂਨ ਲੈ ਰਹੇ ਆ, ਮੁੰਡੇ ਗਏ ਹੋਏ ਆ ਸਮਾਨ ਲੈਣ ਤੇ ਇੱਥੇ ਖੜਾਈ ਹੋਈ ਆ ਆਪਾਂ ਟਰਾਲੀ। ਤੇ ਬਾਬਿਓ ਦੇਖੋ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਕਾਲ।
ਅਕਾਲ। ਰੱਜ ਕੇ ਜਗਾਰੇ ਲਿਆਵੇ ਬਾਬਾ ਜੀ ਫਤਿਹ।
ਬਾਬਿਓ ਵਾਪਸੀ ਆ ਤੇ ਕਿੱਥੇ ਨਿੱਕੇ? ਸ਼ੇਰਪੁਰ ਨੂੰ।
ਸ਼ੇਰਪੁਰ ਦੀ ਵਾਪਸੀ ਆਈ, ਤੁਸੀਂ ਦੇਖ ਸਕਦੇ ਹੋ ਕਿੰਨਾ ਜਾਮ ਲੱਗਿਆ, ਬਹੁਤ ਜਾਮ ਲੱਗਾ ਪੁਲ ਦੇ ਉੱਤੇ।
ਪੁਲ ਦੇ ਉੱਤੇ ਆ ਬਾਬਿਓ, ਪੁਲ ਦੇ ਉੱਤੇ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾਲ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰੁਮਾਲ ਬੰਨ ਲੈਣ ਦੇ ਯਾਰ।
ਬਾਬਿਓ ਤੁਸੀਂ ਦੇਖ ਸਕਦੇ ਹੋ ਬਹੁਤ ਜਾਮ ਲੱਗਿਆ ਪੁਲ ਦੇ ਉੱਪਰ। ਦੇਖੋ ਬਾਬਿਓ। ਸੋ ਨਿਹਾਲ, ਸ੍ਰੀ ਅਕਾਲ। ਆ ਫੜ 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 ਫੜ।
ਬਚਾ ਕੇ ਬਚਾ ਕੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਟੱਟਿਆ ਫੜ ਹੁੰਦਾ ਲੈਣ ਜਾਵਾਂਗੇ।